ਦੇਖੋ ਜੀ, ਜਿਹੜੇ ਖਹਿਰਾ ਸਾਹਿਬ ਹਨ, ਉਹ ਬਹੁਤ ਨਿਡਰ ਲੀਡਰ ਹਨ ਤੇ ਬੇਬਾਕ ਮੁਸਲਮਾਨਾਂ ਦੇ ਹੱਕ ਦੇ ਵਿੱਚ ਜੋ ਉਹ ਜਿੱਥੇ ਵੀ ਉਹਨਾਂ ਨੇ ਮੁਸਲਮਾਨਾਂ ਦੇ ਉੱਪਰ ਅਤਿਆਚਾਰ ਹੋਏ ਹੈ, ਚਾਹੇ ਉਹ ਮੌਬ ਲਿੰਚਿੰਗ ਦਾ ਮਾਮਲਾ ਰਾਜਸਥਾਨ 'ਚ ਹੋਵੇ, ਚਾਹੇ ਉਹ ਮੌਬ ਲਿੰਚਿੰਗ ਦਾ ਮਾਮਲਾ ਯੂਪੀ ਦੇ ਵਿੱਚ ਹੋਵੇ, ਉਹਨਾਂ ਨੇ ਹਮੇਸ਼ਾ ਮੁਸਲਮਾਨਾਂ ਦੀ ਆਵਾਜ਼ ਉਹ ਬਣੇ ਹਨ, ਆਵਾਜ਼ ਉਠਾਈ ਹੈ। ਸਿਆਸਤ ਮੇਰੀ ਕੋਈ ਰੋਜ਼ੀ ਰੋਟੀ ਨਹੀਂ ਹੈਗੀ ਜੀ, ਨਾ ਸਿਆਸਤ ਮੇਰਾ ਕੋਈ ਕਾਰੋਬਾਰ ਹੈ। ਠੀਕ ਹੈ ਜੀ। ਉਹ ਲੋਕਾਂ ਨੂੰ ਲੋੜ ਹੋਊਗੀ ਜਿਨ੍ਹਾਂ ਦੀ ਇਹ ਰੋਜ਼ੀ ਰੋਟੀ ਹੈ ਤੇ ਜਿਨ੍ਹਾਂ ਨੇ ਇਹਨੂੰ ਆਪਣੇ ਕਾਰੋਬਾਰ ਬਣਾਇਆ ਹੋਇਆ ਹੈ। ਠੀਕ ਹੈ ਜੀ। ਮੇਰਾ ਕਾਰੋਬਾਰ ਅਲਹਮਦੁਲਿਲਾ ਰੱਬ ਨੇ ਮੈਨੂੰ ਦੋ ਕੋਲਡ ਸਟੋਰ ਦਿੱਤੇ ਹਨ। ਠੀਕ ਹੈ ਜੀ। ਅਸੀਂ ਆਪਣੀ ਵਧੀਆ ਅਲਹਮਦੁਲਿਲਾ ਇਮਾਨਦਾਰੀ ਤੇ ਸੱਚਾਈ ਨਾਲ ਜ਼ਿੰਦਗੀ ਗੁਜ਼ਾਰ ਰਹੇ ਹਾਂ ਤੇ ਆਪਣੀ ਜ਼ਿੰਦਗੀ ਤੋਂ ਭਰਪੂਰ ਖੁਸ਼ ਹਾਂ। ਇਹ ਜਿਹੜੀ ਪਾਰਟੀ, ਜਿਹੜੀ ਜਮਾਤ ਨਾਲ ਸ਼ਾਮਲ ਹੋਏ ਬੀਜੇਪੀ ਨਾਲ ਹੈ ਜੀ, ਉਹ ਤਾਂ ਮੁਸਲਮਾਨਾਂ ਨੂੰ ਬਰਦਾਸ਼ਤ ਨਹੀਂ ਕਰਦੀ ਹੈਗੀ ਇਸ ਇਸ ਮੁਲਕ ਦੇ ਵਿੱਚ। How can ਮੈਂ ਉਸ ਮੁਲਕ, ਉਸ ਜਮਾਤ ਨਾਲ ਜਾ ਕੇ ਕਿਵੇਂ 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 ਉਹਨਾਂ ਨਾਲ ਸ਼ਾਮਿਲ ਹੋ ਸਕਦਾ ਜੀ?
ਸਰ, ਕੀ ਲੱਗ ਰਿਹਾ ਹੈ ਕਿ ਜੋ ਖਹਿਰਾ ਸਾਹਿਬ ਹੈ, ਖਹਿਰਾ ਸਾਹਿਬ ਦੀ ਜੋ ਕੋਸ਼ਿਸ਼ਾਂ ਹਨ ਜਾਂ ਜੋ ਅ, ਕੰਮ ਕਰ ਰਹੀ ਹੈ ਤੁਹਾਡੀ ਲੀਡਰਸ਼ਿਪ ਉਰੇ, ਇਹ ਵੋਟਾਂ ਦੇ ਵਿੱਚ ਕਨਵਰਟ ਕਰਨ ਦੇ ਵਿੱਚ ਕਾਮਯਾਬ ਹੋਣਗੇ ਲੋਕਾਂ ਨੂੰ?
ਖਹਿਰਾ ਸਾਹਿਬ ਉਰਿਓਂ, ਮਤਲਬ ਮੈਨੂੰ ਪੂਰੀ ਉਮੀਦ ਹੈ ਕਿ ਮਲੇਰਕੋਟਲੇ ਤੋਂ ਜਿੰਨੀ ਲੀਡ ਤੇ ਉਰਿਓਂ ਲੀਡ ਕਰਕੇ ਜਾਣਗੇ, ਠੀਕ ਹੈ ਜੀ, ਉਹੀ ਲੀਡ ਉਹਨਾਂ ਲਈ ਲਾਹੇਵੰਦ ਸਾਬਿਤ ਹੋਊਗੀ ਤੇ ਉਹਨਾਂ ਨੂੰ ਲਾਭਦਾਇਕ ਸਾਬਿਤ ਹੋਊਗੀ, ਤਾਂ ਕਿ ਉਹਨਾਂ ਨੂੰ ਜਿੱਤ ਦੇ ਵਿੱਚ ਯੋਗਦਾਨ malerkotla ਸਭ ਤੋਂ ਵੱਡਾ ਪਾਊਗਾ।
Welcome to recent Times, ਮੈਂ Mamoon Rashid ਅੱਜ ਫੇਰ ਆਪ ਸਭ ਦਾ welcome ਕਰਦਾ। ਅੱਜ ਉਸੇ ਪ੍ਰੋਗਰਾਮ, ਉਸੇ ਕੜੀ ਦੇ ਤਹਿਤ ਜੋ ਸਾਡਾ ਚੱਲ ਰਿਹਾ ਹੈ ਸੁਣੋ ਨੇਤਾ ਜੀ, ਇੱਕ ਨਵੇਂ ਫੇਸ ਨੂੰ ਇੰਟਰੋਡਿਊਸ ਕਰਵਾ ਰਹੇ ਹਾਂ ਅੱਜ ਤੁਹਾਡੇ ਨਾਲ, ਉਹ ਹੈ ਇੰਜੀਨੀਅਰ ਇਮਰਾਨ ਫਾਰੂਕੀ ਸਾਹਿਬ। ਇਮਰਾਨ ਫਾਰੂਕੀ ਸਾਹਿਬ ਕਾਂਗਰਸ ਪਾਰਟੀ ਦੇ ਨਾਲ ਜੁੜੇ ਹੋਏ ਹੈ ਔਰ ਅਨਫੋਰਚੂਨੇਟਲੀ ਹੁਣ ਤੱਕ ਮਤਲਬ ਚਿਹਰਾ ਇਹਨਾਂ ਦਾ ਪ੍ਰੋਮੀਨੈਂਟ ਨਹੀਂ ਹੈ, ਲੋਕ ਜਾਣਦੇ ਨਹੀਂ ਹੈ। ਜਦੋਂ ਸਾਨੂੰ ਪਤਾ ਚੱਲਿਆ, ਅਸੀਂ ਖੁਦ ਹੈਰਾਨ ਸੀਗੇ ਕਿ ਇਮਰਾਨ ਸਾਹਿਬ ਕਾਂਗਰਸ ਦੇ ਨਾਲ ਜੁੜੇ ਹਨ ਔਰ ਕੀ ਕਰ ਰਹੇ ਹਨ। ਚਲੋ ਆਪਾਂ ਇਹਨਾਂ ਦੀ ਕਾਰਗੁਜ਼ਾਰੀ ਆਪ ਹੀ ਪੁੱਛਦੇ ਹਾਂ। ਅ, ਇਮਰਾਨ ਸਾਹਿਬ, ਸਭ ਤੋਂ ਪਹਿਲਾਂ welcome ਤੁਹਾਡਾ ਮੇਰੇ ਚੈਨਲ ਰੀਸੈਂਟ ਟਾਈਮ ਦੇ ਵਿੱਚ।
ਬਹੁਤ ਸ਼ੁਕਰੀਆ ਜੀ। ਅਸਲਾਮ ਅਲੈਕੁਮ ਵਰਹਿਮਤੁল্ਲਾਹਿ ਵਬਰਕਾਤੁ। ਮੈਂ ਤੁਹਾਡਾ ਨਿਹਾਇਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣਾ ਕੀਮਤੀ ਵਕਤ ਹਮ ਕੱਢ ਕੇ ਮੈਨੂੰ ਇੰਟਰਵਿਊ ਲੈਣ ਲਈ ਆਏ। ਠੀਕ ਹੈ ਜੀ। ਤੇ ਮੈਂ ਅ, ਬਤੌਰ ਜਨਰਲ ਸਕੱਤਰ Youth and Sports Club Cell, ਜੋ ਪੀਪੀਸੀਸੀ ਦਾ ਸੈੱਲ ਹੈ, ਦੋ ਹਜ਼ਾਰ ਸੋਲਾਂ ਤੋਂ ਮੈਂ ਐਜ਼ ਏ ਸਕੱਤਰ ਮੈਨੂੰ ਪਹਿਲਾਂ ਨਿਯੁਕਤੀ ਪੱਤਰ ਦਿੱਤਾ ਗਿਆ ਨੌ ਅੱਠ ਨੌ ਅੱਠ ਦੋ ਹਜ਼ਾਰ ਸੋਲਾਂ ਨੂੰ।
ਜੀ।
ਫਿਰ ਉਸ ਤੋਂ ਬਾਅਦ ਮੇਰੀ ਕਾਰਗੁਜ਼ਾਰੀ ਦੇਖਦੇ ਹੋਏ, ਜਿਵੇਂ ਮੈਨੇ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਹਲਕਾ ਅਮਰਗੜ੍ਹ ਤੋਂ ਜਿਹੜੇ ਸਾਡੇ ਕੈਂਡੀਡੇਟ ਸੀ ਆਪਣੇ ਸੁਰਜੀਤ ਸਿੰਘ ਧੀਮਾਨ ਸਾਹਿਬ, ਉਹਨਾਂ ਦੇ ਵਾਸਤੇ ਜਿਹੜੇ ਕਿਸਾਨ ਸਾਡੇ ਨਾਲ ਜੁੜੇ ਹੋਏ ਹਨ, ਆਲੂ ਦੇ ਬਤੌਰ ਆਲੂ ਰੱਖਦੇ ਹਨ ਮੇਰੇ ਕੋਲ, ਅਤੇ ਉਹਨਾਂ ਦਾ ਪ੍ਰੋਗਰਾਮ ਰੱਖਿਆ ਜੀ ਜਨਵਰੀ ਦੇ ਮਹੀਨੇ ਦੇ ਵਿੱਚ ਨੌ ਇੱਕ ਨੂੰ। ਉਸ ਤੋਂ ਬਾਅਦ ਜਿਹੜੇ ਕਿਸਾਨ, ਕਿਉਂਕਿ malerkotla ਜਿਹੜੀ ਬੈਲਟ ਹੈ ਜੀ, ਇਹ ਆਲੂ ਦੀ ਫਸਲ ਵਾਲੀ ਬੈਲਟ ਨਹੀਂ ਹੈਗੀ ਹੈ ਜੀ।
ਜੀ।
ਇਸ ਕਰਕੇ ਜਿਹੜਾ ਸਾਡੇ ਕੋਲ ਆਲੂ ਦੇ ਜਿਹੜੇ ਕਿਸਾਨ ਰੱਖਦੇ ਹਨ ਜਾਂ ਵਪਾਰੀ ਰੱਖਦੇ ਹਨ, ਇਹ ਬੈਲਟ ਸਾਡੇ ਕੋਲ ਵੀਹ ਤੋਂ ਪੱਚੀ ਕਿਲੋਮੀਟਰ ਦੇ ਰੇਡੀਅਸ ਵਾਲੀ ਬੈਲਟ ਹੈ, ਠੀਕ ਹੈ ਜੀ।
ਜੀ।
ਅਤੇ ਫਿਰ ਮੈਨੇ ਸਤਾਰਾਂ ਇੱਕ ਦੋ ਹਜ਼ਾਰ ਸਤਾਰਾਂ ਨੂੰ ਸਾਧੂ ਸਿੰਘ ਧਰਮਸੋਤ, ਜੋ ਉਸ ਵਕਤ ਮੌਜੂਦਾ ਐਮ ਐਲ ਏ ਸੀ ਅਤੇ Congress ਦੇ ਉਮੀਦਵਾਰ ਸੀ ਨਾਭੇ ਤੋਂ, ਅਤੇ ਉਹਨਾਂ ਦਾ ਪ੍ਰੋਗਰਾਮ ਰੱਖਿਆ, ਆਪਣੇ ਕਿਸਾਨ ਸਾਥੀਆਂ ਨੂੰ ਬੁਲਾਇਆ ਕਿ ਤੁਸੀਂ ਸ਼ਿਰਕਤ ਕਰੋ, ਆਪਾਂ ਇਹਨਾਂ ਨੂੰ ਸਾਧੂ ਸਿੰਘ ਜੀ ਦੀ ਹਿਮਾਇਤ ਕਰਨੀ ਹੈ ਅਤੇ ਇਹਨਾਂ ਨੂੰ ਵਿਧਾਨ ਸਭਾ ਭੇਜਣਾ। ਅਤੇ ਸ ਮੈਨੂੰ ਇਹ ਗੱਲ ਦੀ ਖੁਸ਼ਕਿਸਮਤੀ ਹੈ ਕਿ ਅਤੇ ਖੁਸ਼ੀ ਹੁੰਦੀ ਹੈ ਜੀ, ਚਾਹੇ ਮੇਰਾ ਇੱਕ ਪਰਸੈਂਟ ਯੋਗਦਾਨ ਹੋਵੇ, ਮਤਲਬ ਸੁਰਜੀਤ ਸਿੰਘ ਧੀਮਾਨ ਵੀ ਉਰੋਂ ਜਿੱਤ ਕੇ ਗਏ ਗਿਆਰਾਂ ਹਜ਼ਾਰ ਕੁਛ ਵੋਟ ਤੋਂ, ਸਾਧੂ ਸਿੰਘ ਜੀ ਵੀ ਜਿੱਤੇ। ਸਾਨੂੰ ਖੁਸ਼ੀ ਹੁੰਦੀ ਵੀ ਚਾਹੇ ਸਾਡਾ ਇੱਕ ਪਰਸੈਂਟ ਵਿੱਚ ਯੋਗਦਾਨ ਸੀ, ਯੋਗਦਾਨ ਤਾਂ ਪਿਆ, ਜੋ ਜ਼ਿੰਮੇਵਾਰੀ ਲਾਈ ਆਪਣੇ ਬਲਬੂਤੇ 'ਤੇ ਕੀਤਾ, ਕਿਸੇ ਤੋਂ ਕਿਸੇ ਨੂੰ ਕਿਸੇ ਤੋਂ ਕੋਈ ਫੰਡਿੰਗ ਨਹੀਂ, ਕੋਈ ਕੁਛ ਨਹੀਂ, ਸਾਰਾ ਆਪਣੇ ਬਿਹਾਫ 'ਤੇ ਕੀਤਾ ਜੀ।
ਜੀ।
ਆਪਣੇ ਬਿਹਾਫ 'ਤੇ ਕਰਦੇ ਹਾਂ ਕਿ ਲੋਕਾਂ ਦੇ ਕੰਮ ਆਈਏ, ਬਿਨਾਂ ਉਹਨਾਂ ਤੋਂ ਕੁਛ ਮੰਗੇ।
ਜੀ। ਔਰ ਇਮਰਾਨ ਸਾਹਿਬ, ਇੱਕ ਮੈਨੂੰ ਗੱਲ ਦੱਸੋ, ਤੁਸੀਂ ਗੱਲ ਕੀਤੀ ਹੈ ਹਲਕਾ ਨਾਭੇ ਦੀ, ਤੁਸੀਂ ਗੱਲ ਕੀਤੀ ਹੈ ਅਮਰਗੜ੍ਹ ਦੀ, ਸਰ malerkotla ਕਿਉਂ ਛੱਡ ਗਏ?
ਜੀ। ਜੀ।
ਆਪਾਂ ਤਾਂ ਜੰਪਲਾ malerkotla ਦੇ, ਇੱਥੇ ਦੇ ਮਤਲਬ ਜਿਹੜੇ ਕਿਸਾਨ ਹੈ, ਇੱਥੇ ਦੇ ਜੋ ਤੁਹਾਡੀ ਲੀਡਰਸ਼ਿਪ ਹੈ, ਉਹਦੇ ਉਹਦੇ ਵਾਸਤੇ ਕੀ ਕਰ ਰਹੇ ਹੋ?
ਜਿਹੜੀ ਉਰੇ ਦੀ ਲੀਡਰਸ਼ਿਪ ਹੈ ਜੀ, ਇਹ ਮਤਲਬ to be very frankly speaking and honestly, ਇੱਕ ਤਾਂ ਮੈਂ ਸਿਰਫ ਨਰਸਰੀ ਜਮਾਤ ਉਰੇ malerkotla ਪੜ੍ਹਿਆ।
ਜੀ।
ਮੇਰਾ ਸਾਰੀ ਜਿਹੜੀ ਸਕੂਲਿੰਗ ਹੈ, ਮੈਂ ਮਹਾਰਾਜ ਪਟਿਆਲੇ ਉਹਨਾਂ ਦੇ ਸਕੂਲ 'ਚ ਪੜ੍ਹਿਆ ਅਤੇ ਉਹਨਾਂ ਕਰਕੇ ਹੀ ਮੈਂ ਸਿਆਸਤ ਦੇ ਵਿੱਚ ਆਇਆ, ਠੀਕ ਹੈ ਜੀ।
ਜੀ।
ਅਤੇ
ਜੋ ਲੋਕ ਸਭਾ ਇਲੈਕਸ਼ਨ ਦੋ ਹਜ਼ਾਰ ਚੌਵੀ ਦਾ ਚੱਲ ਰਿਹਾ ਸਿਲਸਿਲਾ ਚੱਲ ਰਿਹਾ, ਔਰ ਇਹਦੇ ਵਿੱਚ ਤੁਸੀਂ ਦੱਸੋ ਵੀ ਕਿੱਥੇ ਕੁ ਪਾਰਟੀ ਸਟੈਂਡ ਕਰਦੀ ਹੈ, ਔਰ ਜੋ ਕੈਂਡੀਡੇਟ ਹੈ ਤੁਹਾਡੀ ਪਾਰਟੀ ਦਾ ਕਿੰਨਾ ਕੁ ਸਟਰੋਂਗ ਹੈ, ਔਰ ਕੀ ਸੋਚਦੇ ਹੋ ਤੁਸੀਂ Sukhpal singh khhira ਜੀ ਦੇ ਬਾਰੇ?
ਦੇਖੋ ਜੀ, ਜਿਹੜੇ ਖਹਿਰਾ ਸਾਹਿਬ ਹਨ ਉਹ ਬਹੁਤ ਨਿਡਰ ਲੀਡਰ ਹਨ ਅਤੇ ਬੇਬਾਕ ਮੁਸਲਮਾਨਾਂ ਦੇ ਹੱਕ ਦੇ ਵਿੱਚ ਜੋ ਉਹ ਜਿੱਥੇ ਵੀ ਉਹਨਾਂ ਨੇ ਮੁਸਲਮਾਨਾਂ ਦੇ ਉੱਪਰ ਅੱਤਿਆਚਾਰ ਹੋਏ ਹੈ, ਚਾਹੇ ਉਹ ਮੌਬ ਲਿੰਚਿੰਗ ਦਾ ਮਾਮਲਾ ਰਾਜਸਥਾਨ 'ਚ ਹੋਵੇ, ਚਾਹੇ ਉਹ ਮੌਬ ਲਿੰਚਿੰਗ ਦਾ ਮਾਮਲਾ ਯੂਪੀ ਦੇ ਵਿੱਚ ਹੋਵੇ, ਉਹਨਾਂ ਨੇ ਹਮੇਸ਼ਾ ਮੁਸਲਮਾਨਾਂ ਦੀ ਆਵਾਜ਼ ਉਹ ਬਣੇ ਹਨ, ਆਵਾਜ਼ ਉਠਾਈ ਹੈ। ਅਤੇ ਮੈਨੂੰ ਪੂਰੀ ਉਮੀਦ ਹੈ ਕਿ ਇਨਸ਼ਾ ਅੱਲਾਹ ਤਾਲਾ ਉਹ ਉਰੇ ਦੇ ਮੁਸਲਮਾਨਾਂ ਦੀ ਪਾਰਲੀਮੈਂਟ ਦੇ ਵਿੱਚ, ਅਗਰ ਐਸਾ ਬੰਦਾ ਪਾਰਲੀਮੈਂਟ ਦੇ ਵਿੱਚ ਪਹੁੰਚਦਾ ਤਾਂ ਉੱਥੇ ਜਾਵੇ, ਉੱਥੇ ਜਾ ਕੇ ਵੀ ਉਹ ਆਪਣੀ ਆਵਾਜ਼ ਮੁਸਲਮਾਨਾਂ ਲਈ ਬੇਬਾਕ ਹੋ ਕੇ ਉਠਾਉਣਗੇ।
ਜੀ, ਔਰ ਅ, ਆਪਾਂ ਗੱਲ ਕਰਦੇ ਹਾਂ, ਤੁਸੀਂ ਕਹਿੰਦੇ ਹੋ ਵੀ ਪ੍ਰੈਪਰੇਸ਼ਨ ਹੈ, ਤੁਸੀਂ ਅ, ਖਹਿਰਾ ਸਾਹਿਬ ਦੀ ਗੱਲ ਕੀਤੀ ਹੈ। ਸਰ, ਇੱਥੇ ਇੱਕ ਕੁਐਸਚਨ ਮੇਰੇ ਦਿਮਾਗ ਦੇ ਵਿੱਚ ਆਇਆ। ਤੁਸੀਂ ਅ, ਕਹਿੰਦੇ ਹੋ ਵੀ ਅ, ਕੈਪਟਨ ਸਾਹਿਬ ਦੇ ਸਕੂਲਸ ਨੇ ਜੋ ਉਹਨਾਂ ਦੇ ਵਿੱਚ ਤੁਸੀਂ ਪੜ੍ਹੇ ਹੋ, ਤੁਹਾਡੇ ਰਿਲੇਸ਼ਨ ਰਹੇ ਔਰ ਤੁਸੀਂ ਮਿਲਦੇ ਜੁਲਦੇ ਵੀ ਰਹੇ। ਸਰ, ਮਹਾਰਾਜਾ ਸਾਹਿਬ ਨੇ ਜਦ ਅ, ਕੈਪਟਨ ਸਾਹਿਬ ਨੇ ਇੱਕ ਪਾਰਟੀ ਛੱਡੀ ਤਾਂ ਉਸ ਸਮੇਂ ਉਹਨਾਂ ਨੇ ਕਦੇ ਕੰਪੈਲ ਨਹੀਂ ਕੀਤਾ ਕਦੇ ਸਾਡੇ ਨਾਲ ਚੱਲੋ? ਕਦੇ ਤੁਹਾਡੇ ਮਨ ਦੇ ਵਿੱਚ ਆਇਆ ਹੋਵੇ? ਤੁਸੀਂ ਕਾਂਗਰਸ ਦੇ ਵਿੱਚ ਉੱਥੇ ਸਟੈਂਡ ਕਰਦੇ ਹੋ।
ਜੀ, ਇਹ ਤੁਹਾਨੇ ਬਹੁਤ ਅੱਛਾ ਸਵਾਲ ਕੀਤਾ ਹੈ, ਅ, ਕਿਉਂਕਿ ਜਿਸ ਪਾਰਟੀ ਦੇ ਵਿੱਚ ਉਹ ਸ਼ਾਮਿਲ ਹੋਏ ਹਨ, ਠੀਕ ਹੈ ਜੀ, ਉਹ ਪਾਰਟੀ ਹੈ ਜਿਹੜੀ ਬਤੌਰ ਮੈਨੇ ਸਿਆਸਤ ਮੇਰੀ ਕੋਈ ਰੋਜ਼ੀ ਰੋਟੀ ਨਹੀਂ ਹੈਗੀ ਜੀ, ਨਾ ਸਿਆਸਤ ਮੇਰਾ ਕੋਈ ਕਾਰੋਬਾਰ ਹੈ, ਠੀਕ ਹੈ ਜੀ। ਉਹ ਲੋਕਾਂ ਨੂੰ ਲੋੜ ਹੋਊਗੀ ਜਿਨ੍ਹਾਂ ਦੀ ਇਹ ਰੋਜ਼ੀ ਰੋਟੀ ਹੈ ਤੇ ਜਿਨ੍ਹਾਂ ਨੇ ਇਹਨੂੰ ਆਪਣੇ ਕਾਰੋਬਾਰ ਬਣਾਇਆ ਹੋਇਆ ਹੈ, ਠੀਕ ਹੈ ਜੀ। ਮੇਰਾ ਕਾਰੋਬਾਰ ਅਲਹਮਦੁਲਿਲਾ ਰੱਬ ਨੇ ਮੈਨੂੰ ਦੋ ਕੋਲਡ ਸਟੋਰ ਦਿੱਤੇ ਹਨ, ਠੀਕ ਹੈ ਜੀ। ਅਸੀਂ ਆਪਣੀ ਵਧੀਆ ਅਲਹਮਦੁਲਿਲਾ ਇਮਾਨਦਾਰੀ ਤੇ ਸੱਚਾਈ ਨਾਲ ਜ਼ਿੰਦਗੀ ਗੁਜ਼ਾਰ ਰਹੇ ਹਾਂ ਤੇ ਆਪਣੀ ਜ਼ਿੰਦਗੀ ਤੋਂ ਭਰਪੂਰ ਖੁਸ਼ ਹਾਂ। ਇਹ ਜਿਹੜੀ ਪਾਰਟੀ, ਜਿਹੜੀ ਜਮਾਤ ਨਾਲ ਸ਼ਾਮਲ ਹੋਏ, ਬੀਜੇਪੀ ਨਾਲ ਹੈ ਜੀ, ਉਹ ਤਾਂ ਮੁਸਲਮਾਨਾਂ ਨੂੰ ਬਰਦਾਸ਼ਤ ਨਹੀਂ ਕਰਦੀ ਹੈਗੀ ਇਸ ਇਸ ਮੁਲਕ ਦੇ ਵਿੱਚ। How can ਮੈਂ ਉਸ ਮੁਲਕ, ਉਸ ਜਮਾਤ ਨਾਲ ਜਾ ਕੇ ਕਿਵੇਂ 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 ਉਹਨਾਂ ਨਾਲ ਸ਼ਾਮਿਲ ਹੋ ਸਕਦਾ ਜੀ?
ਸਰ, ਪ੍ਰਪੋਜ਼ਲ ਤਾਂ ਆਇਆ ਹੋਊਗਾ?
ਨਹੀਂ, ਪ੍ਰਪੋਜ਼ਲ ਜੀ ਆਪਣੇ ਉਹ ਕਹਿੰਦੇ ਤੁਸੀਂ ਸਾਡੇ ਅਮਰ ਅਮਰਗੜ੍ਹ ਤੋਂ ਤੁਸੀਂ ਸਾਡੇ ਕੈਂਡੀਡੇਟ ਬਣੋ। ਮੇਰਾ ਉਹਨਾਂ ਨੇ ਪੈਨਲ ਦੇ ਵਿੱਚ ਨਾਮ ਲਿਆ, ਨਾਮ ਨਾਮ ਪੁੱਟ ਕੀਤਾ।
ਜੀ
ਮੈਂ ਕਿਹਾ ਜੀ ਮੈਂ ਕਿੱਥੋਂ ਮੰਨ ਜਾਊਂਗਾ?
ਜੀ
ਤੇ ਇਸ ਕਰਕੇ ਜੀ ਮੈਂ ਬਿਲਕੁਲ ਨਹੀਂ ਸ਼ਾਮਿਲ ਹੋਇਆ।
ਜੀ। ਸਰ, ਅ, ਜੋ ਸਿਆਸਤ ਹੈ ਜ਼ਿਲ੍ਹਾ malerkotla ਦੀ, ਆਪਾਂ ਜ਼ਿਲ੍ਹਾ ਸੰਗਰੂਰ ਦੀ, ਜ਼ਿਲ੍ਹਾ ਸੰਗਰੂਰ ਦੇ ਆਪਾਂ ਜੰਪਲ ਹਾਂ, ਤੁਸੀਂ ਵੀ ਸਿਆਸਤ ਨੂੰ ਦੇਖਿਆ ਹੋਊ, ਚਲੋ ਥੋੜਾ ਮੋਟਾ ਜਿੰਨਾ ਵੀ ਤੁਸੀਂ ਦੇਖਿਆ, ਸਰ ਕੀ ਲੱਗ ਰਿਹਾ ਹੈ ਕਿ ਜੋ ਖਹਿਰਾ ਸਾਹਿਬ ਹੈ, ਖਹਿਰਾ ਸਾਹਿਬ ਦੀ ਜੋ ਕੋਸ਼ਿਸ਼ਾਂ ਹਨ ਜਾਂ ਜੋ ਅ, ਕੰਮ ਕਰ ਰਹੀ ਹੈ ਤੁਹਾਡੀ ਲੀਡਰਸ਼ਿਪ ਉਰੇ, ਇਹ ਵੋਟਾਂ ਦੇ ਵਿੱਚ ਕਨਵਰਟ ਕਰਨ ਦੇ ਵਿੱਚ ਕਾਮਯਾਬ ਹੋਣਗੇ ਲੋਕਾਂ ਨੂੰ?
ਦੇ ਖਹਿਰਾ ਸਾਹਿਬ ਉਰਿਓਂ, ਮਤਲਬ ਮੈਨੂੰ ਪੂਰੀ ਉਮੀਦ ਹੈ ਕਿ ਮਲੇਰਕੋਟਲੇ ਤੋਂ ਜਿੰਨੀ ਲੀਡ ਤੇ ਉਰਿਓਂ ਲੀਡ ਕਰਕੇ ਜਾਣਗੇ, ਠੀਕ ਹੈ ਜੀ, ਉਹੀ ਲੀਡ ਉਹਨਾਂ ਲਈ ਲਾਹੇਵੰਦ ਸਾਬਿਤ ਹੋਊਗੀ ਤੇ ਉਹਨਾਂ ਨੂੰ ਲਾਭਦਾਇਕ ਸਾਬਿਤ ਹੋਊਗੀ, ਤਾਂ ਕਿ ਉਹਨਾਂ ਨੂੰ ਜਿੱਤ ਦੇ ਵਿੱਚ ਯੋਗਦਾਨ malerkotla ਸਭ ਤੋਂ ਵੱਡਾ ਪਾਊਗਾ।
ਸਰ, ਇੱਕ ਅ, ਗੱਲ ਹੋਰ ਦੱਸੋ ਕਿ ਹੁਣ ਤਾਂ ਅ, ਜ਼ਿਲ੍ਹਾ ਬਣ ਗਿਆ malerkotla ਔਰ ਡਿਵੈਲਪਮੈਂਟ ਜਿਸ ਲੈਵਲ ਤੇ ਹੋਣੀ ਚਾਹੀਦੀ ਸੀਗੀ ਉਸ ਲੈਵਲ ਤੇ ਕੀ ਲੱਗਦਾ ਕਿ ਜ਼ਿਲ੍ਹੇ ਦੇ ਵਿੱਚ ਡਿਵੈਲਪਮੈਂਟ ਹੋ ਰਹੀ ਹੈ? ਔਰ ਇਨਸੈਪਸ਼ਨ ਦੇ ਟਾਈਮ ਦੇ ਵਿੱਚ ਵੀ ਮੈਨੂੰ ਪਤਾ ਚੱਲਿਆ ਕਿ ਜਦੋਂ ਇਨਸੈਪਸ਼ਨ ਦੇ ਟਾਈਮ ਦੇ ਵਿੱਚ ਵੀ ਤੁਸੀਂ ਉਸ ਸਟੇਜ ਦੇ ਉੱਪਰ ਮੌਜੂਦ ਸੀਗੇ ਜਦੋਂ ਮਤਲਬ ਅਨਾਉਂਸਮੈਂਟ ਹੋਈ ਜ਼ਿਲ੍ਹੇ ਦੀ।
ਜੀ ਬਿਲਕੁਲ ਅਮ ਦਰੁਸਤ ਹੈ। ਜਦੋਂ ਮਹਾਰਾਜ ਸਾਹਿਬ ਆਖਰੀ ਇਲੈਕਸ਼ਨ ਦੀ ਰੈਲੀ ਸੀ ਦੋ ਹਜ਼ਾਰ ਸਤਾਰਾਂ ਦੀ, ਜਦੋਂ ਉਹ ਸਾਡੇ ਚੀਫ ਮਿਨਿਸਟਰ ਕੈਂਡੀਡੇਟ ਡਿਕਲੇਅਰ ਕਰਤੇ ਸੀ ਕਾਂਗਰਸ ਪਾਰਟੀ ਨੇ, ਉਨੱਤੀ ਇੱਕ ਦੋ ਹਜ਼ਾਰ ਸਤਾਰਾਂ ਨੂੰ ਜੀ ਦਾਣਾ ਮੰਡੀ ਵਿਖੇ ਬਹੁਤ ਵੱਡਾ ਇਕੱਠ ਹੋਇਆ ਤੇ ਮੈਨੂੰ ਪਟਿਆਲੇ ਤੋਂ ਇਤਲਾਹ ਮਿਲੀ ਕਿ ਤੁਹਾਨੇ ਉਸ ਸਟੇਜ ਦੇ ਉੱਪਰ ਸ਼ਾਮਿਲ ਹੋਣਾ ਹੈ।
ਜੀ।
ਤੁਹਾਡਾ ਨਾਮ ਉਸ ਸਟੇਜ ਦੇ ਵਿੱਚ, ਮਹਾਰਾਜ ਸਾਹਿਬ ਦੀ ਸਟੇਜ ਹੈ ਇਹ, you should be there. ਤੋ ਫਾਈਨ, ਤੇ ਮੈਂ ਉਸ ਸਟੇਜ ਦੇ ਉੱਪਰ ਮੈਂ ਅ- ਆਪਣੇ ਪ੍ਰੈਜ਼ੈਂਟਲੀ ਆਈ ਵਾਸ there, ਠੀਕ ਹੈ ਜੀ। ਤੇ ਉਹਨਾਂ ਨੇ ਸੀਐਮ ਸਾਹਿਬ ਨੇ ਜਿਹੜੀਆਂ ਇਹਦੇ ਬਾਰੇ ਅਨਾਉਂਸਮੈਂਟਸ ਕੀਤੀਆਂ ਕਿ ਅਗਰ ਮੈਂ ਚੀਫ ਮਿਨਿਸਟਰ ਬਣਦਾ ਤਾਂ ਮੈਂ malerkotla ਨੂੰ ਜ਼ਿਲ੍ਹਾ ਬਣਾਊਂਗਾ, ਠੀਕ ਹੈ ਜੀ, ਅਤੇ ਉਰੇ ਮੈਡੀਕਲ ਕਾਲਜ ਵੀ ਦਊਂਗਾ, ਠੀਕ ਹੈ ਜੀ। ਅਤੇ ਇਹ ਉਹਨਾਂ ਨੇ ਉਸ ਵਕਤ ਇਹ ਗੱਲਾਂ ਕਹੀਆਂ ਸੀ, ਉਨੱਤੀ ਇੱਕ ਨੂੰ ਆਪਣੇ ਦੋ ਹਜ਼ਾਰ ਸਤਾਰਾਂ ਦੀ ਗੱਲ ਹੈ ਜੀ।
ਮਤਲਬ ਤੁਸੀਂ ਇਹ ਕਹਿੰਦੇ ਹੋ ਕਿ ਅ, ਜੋ ਕਮਿਟਮੈਂਟ ਹੈ ਕ- ਕੈਪਟਨ ਸਾਹਿਬ ਬਤੌਰ ਸੀਐਮ ਆਪਣੇ ਪੂਰੇ ਕਰ ਗਏ ਸਾਰੀਆਂ?
ਦੇਖੋ ਜੀ, ਜੋ ਉਹਨਾਂ ਨੇ ਮਤਲਬ ਇਹ ਗੱਲ ਵੱਖਰੀ ਹੈ ਕਿ ਉਹਨਾਂ ਦਾ ਸਟਾਈਲ ਆਫ ਫੰਕਸ਼ਨਿੰਗ ਕੀ ਸੀ ਕੀ ਨਹੀਂ, ਠੀਕ ਹੈ ਜੀ, that's a different thing. ਪਰ ਜੋ ਬੰਦੇ ਇੱਕ ਬਹੁਤ ਵੱਡੇ, ਦੇਖੋ ਰੱਬ ਨੇ ਉਹਨਾਂ ਨੂੰ ਮਹਾਰਾਜਾ ਬਣਾਇਆ, ਕਿਸੇ ਨੂੰ ਰਾਜਾ, ਕਿਸੇ ਨੂੰ ਨਵਾਬ ਸਾਹਿਬ, ਠੀਕ ਹੈ ਜੀ, ਇਹ ਇਹ ਰੱਬ ਦੀਆਂ ਦੇਣ ਹੁੰਦੀ ਹੈ, ਠੀਕ ਹੈ ਜੀ। ਇਹ ਲੋਕ ਆਪਣੀ ਜ਼ੁਬਾਨ ਦੇ ਪੱਕੇ ਹਨ, ਜੋ ਕਹਿੰਦੇ ਹਨ ਉਹਨੂੰ ਪੁਗਾਉਂਦੇ ਹਨ, ਠੀਕ ਹੈ ਜੀ।
ਜੀ।
ਉਹਨਾਂ ਨੇ malerkotla ਬਾਰੇ ਜੋ ਕਿਹਾ, ਉਹਨਾਂ ਨੇ ਆਪਣੇ ਨਵਾਬ ਸਾਹਿਬ ਨਾਲ, ਹੈ ਜੀ, ਜੋ ਉਹਨਾਂ ਦੇ ਫੈਮਿਲੀ ਤਾਲੁਕਾਤ ਸੀ, ਹੈ ਜੀ, ਉਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਇਹ ਗੱਲ ਨੂੰ, ਸਾਰੀਆਂ ਗੱਲਾਂ ਨੂੰ ਪੂਰਾ ਕੀਤਾ, ਜ਼ਿਲ੍ਹਾ ਬਣਾਇਆ, ਮੈਡੀਕਲ ਕਾਲਜ ਦਿੱਤਾ, ਠੀਕ ਹੈ ਜੀ। ਅਤੇ ਇਹ ਸਭ ਉਹਨਾਂ ਨੇ ਕਿੰਨਾ ਕੀਤਾ ਜੀ, ਉਹਨਾਂ ਨੇ ਹੰਡਰਡ ਪਰਸੈਂਟ ਪੂਰਾ ਕੀਤਾ।
ਜੀ ਸਰ, ਹੁਣ ਬ- ਬਤੌਰ ਯੂਥ ਲੀਡਰ ਆਪਾਂ ਗੱਲ ਕਰੀਏ ਕਿ ਅ, ਖਹਿਰਾ ਸਾਹਿਬ ਦੇ ਨਾਲ ਮੁਲਾਕਾਤ ਹੁੰਦੀ ਹੈ ਔਰ ਗੱਲਬਾਤ ਹੁੰਦੀ ਹੈ ਤੁਹਾਡੀ?
ਇਹ ਖਹਿਰਾ ਸਾਹਿਬ ਦੇ ਮਤਲਬ ਆਪਣਾ ਜੋ ਉਹਨਾਂ ਦੀ ਟੀਮ ਹੈ, ਉਹਨੇ ਜੋ ਟੀਮ ਜਿਹੜੀ ਉਹਨਾਂ ਦੀ ਕਹਿੰਦੇ ਕਨਸਟੀਟਿਊਟ ਕੀਤੀ ਹੋਈ ਹੈ ਖਹਿਰਾ ਸਾਹਿਬ ਨੇ, ਠੀਕ ਹੈ ਜੀ, ਰੈਗੂਲਰ ਅਸੀਂ ਉਹਨਾਂ ਦੇ ਨਾਲ ਇਨ ਟੱਚ ਹਾਂ ਅਤੇ ਆਪਣਾ ਬੇਬਾਕ ਹੋ ਕੇ, ਹੈ ਜੀ, ਆਪਣੀ ਜਿਹੜੇ ਕਿਸਾਨ ਹੈ ਆਪਣੇ ਜ਼ਿਲ੍ਹੇ malerkotla ਦੇ ਜੀ, ਜ਼ਿਲ੍ਹੇ malerkotla ਦੇ ਜਿਹੜੇ ਮਤਲਬ ਪਿੰਡ ਹਨ, ਉਹ ਕਿਉਂਕਿ ਲੋਕਲ ਕਿਸਾਨ ਬਹੁਤ ਘੱਟ ਹੈ, ਅਤੇ ਜਿਹੜੇ ਮੰਡੀ ਦੇ ਸਾਡੇ ਆੜ੍ਹਤੀਏ ਹਨ, ਠੀਕ ਹੈ ਜੀ, ਜਿਹੜੇ ਐਜ਼ ਏ ਆਲੂ ਦਾ ਵਪਾਰ ਕਰਦੇ ਹਨ, ਫੜੀਏ ਹਨ, ਠੀਕ ਹੈ ਜੀ, ਰੈਗੂਲਰ ਸਾਰੇ ਜਣੇ ਮਿਹਨਤ ਕਰ ਰਹੇ ਹਾਂ ਅਤੇ ਖਹਿਰਾ ਸਾਹਿਬ ਨੂੰ ਮਤਲਬ ਆਪਣੇ ਜਿੰਨਾ ਸਾਡਾ ਸਾਨੂੰ ਵੀ ਖੁਸ਼ੀ ਹੋਊਗੀ, ਉਹਨਾਂ ਦੇ ਜਿੱਤ ਦੇ ਯੋਗਦਾਨ ਦੇ ਵਿੱਚ ਸਾਡਾ ਵੀ ਇੱਕ ਯੋਗਦਾਨ ਹੋਊਗਾ ਜੀ।
ਜੀ। ਔਰ ਕਨਕਲੂਡ ਕਰਨ ਤੋਂ ਪਹਿਲਾਂ ਇੱਕ ਸਰ ਗੱਲ ਪੁੱਛੂੰਗਾ, ਇੱਕ ਗੱਲ ਮਤਲਬ ਅਪੀਲ ਲਊਂਗਾ ਤੁਹਾਡੀ ਜ਼ਿਲ੍ਹਾ malerkotla ਦੇ ਔਰ ਜ਼ਿਲ੍ਹਾ ਸੰਗਰੂਰ ਦੇ ਲੋਕਾਂ ਵਾਸਤੇ। ਔਰ ਅਪੀਲ ਤੋਂ ਪਹਿਲਾਂ ਇੱਕ ਕੁਐਸਚਨ ਹੋਰ ਉਹ ਕੁਐਸਚਨ ਸਰ ਮੇਰਾ ਇਹ ਹੈ ਕਿ ਐਸੇ ਕਿਹੜੇ ਕੰਮ ਨੂੰ ਜਿਹੜਾ ਜ਼ਿਲ੍ਹਾ malerkotla ਦੇ ਵਿੱਚ ਤੁਹਾਨੂੰ ਲੱਗਦਾ ਹੋਣ ਵਾਲੇ ਨੇ?
ਜੀ।
ਮੈਂ ਇਹ ਚਾਹੂੰਗਾ ਕਿ ਤੁਹਾਡੇ ਮੂੰਹ ਤੋਂ ਵੀ ਸੁਣਾਂ, ਤੁਸੀਂ ਵੀ ਦੇਖਦੇ ਹੋ, ਬੜਾ ਨਜ਼ਦੀਕ ਤੋਂ ਦੇਖਦੇ ਹੋ, ਸ਼ਹਿਰ ਨੂੰ ਦੇਖਦੇ ਹੋ, ਜ਼ਿਲ੍ਹੇ ਨੂੰ ਦੇਖਦੇ ਹੋ, ਕਿਹੜੇ ਕਿਹੜੇ ਕੰਮ ਐਸੇ ਲੱਗਦੇ ਨੇ ਜਿਹੜੇ ਹੋਣ ਵਾਲੇ ਨੇ ਇਮੀਡੀਏਟਲੀ?
ਦੇਖੋ ਜੀ, ਇੱਕ ਤਾਂ ਭਾਈ ਸਾਹਿਬ ਮੈਂ ਤੁਹਾਨੂੰ ਇਹ ਗੱਲ ਦੱਸਣਾ ਚਾਹੁੰਦਾ ਕਿ ਜੋ ਉਰੇ ਤਾਂ malerkotla ਇਸ ਵਕਤ ਵੀ ਇੰਨਾ ਕੁ ਪਿੱਛੇ ਹੈ, ਇੰਨਾ ਕੁ ਪਿਛੜਿਆ ਹੋਇਆ ਹੈ, ਇੰਨਾ ਕੁ ਪਿਛੜਿਆ ਹੋਇਆ ਹੈ। ਇੱਕ ਤਾਂ ਆਪਾਂ ਲੋਕ ਸਿਰਫ ਇਹ ਗੱਲ ਨੂੰ ਡਿਵੈਲਪਮੈਂਟ ਸਮਝਦੇ ਹਾਂ, ਸੜਕਾਂ, ਪੁਲ।
ਜੀ।
ਇਹ ਕੋਈ ਡਿਵੈਲਪਮੈਂਟ ਹੈ ਜੀ?
ਜੀ ਜੀ।
ਇਹ ਤਾਂ ਚਾਹੀਦੀ ਹੀ ਚਾਹੀਦੀ ਹੈ।
ਇਹ ਡਿਵੈਲਪਮੈਂਟ ਕੁਛ ਨਹੀਂ ਹੈਗੀ ਉਰੇ ਜੀ। ਮੈਡੀਕਲ ਫੈਸਿਲਿਟੀ ਜ਼ੀਰੋ ਹੈ ਜੀ। ਸਰਕਾਰੀ ਹਸਪਤਾਲ ਤੁਸੀਂ ਚਲੇ ਜਾਓ, ਉੱਥੇ ਨਾ ਕੋਈ ਅਲਟਰਾਸਾਊਂਡ ਦੀ ਮਸ਼ੀਨ, ਨਾ ਕੋਈ ਸੀਟੀ ਸਕੈਨ ਦੀ ਮਸ਼ੀਨ ਹੈ ਜੀ, ਕੋਈ ਉੱਥੇ ਇਨਫਰਾਸਟ੍ਰਕਚਰ ਹੀ ਨਹੀਂ ਹੈਗਾ।
ਜੀ
ਉਸ ਤੋਂ ਬਾਅਦ ਉੱਨੀ ਸੌ ਛੱਬੀ ਤੋਂ ਬਾਅਦ ਜਦੋਂ ਨਵਾਬ ਸਾਹਿਬ ਨੇ, ਦੇਖੋ ਉਹਨਾਂ ਦੀ ਕਿੰਨੀ ਬੜੀ ਦੂਰ ਦੂਰਅੰਦੇਸ਼ੀ ਸੀ ਉਹਨਾਂ ਦੀ, ਹੈ ਜੀ, ਕਿ ਉਹਨਾਂ ਨੇ ਉਸ ਵਕਤ ਮਤਲਬ ਖੁਦ ਇੰਨੇ ਅੱਛੇ ਜਦੋਂ ਖਾਨਦਾਨ ਤੋਂ ਉਹ ਬਿਲੋਂਗ ਕਰਦੇ ਸੀ, ਨਵਾਬ ਸੀਗੇ ਰਿਆਸਤ ਦੇ, ਠੀਕ ਹੈ ਜੀ, ਉਹਨਾਂ ਨੇ ਮੁਸਲਮਾਨਾਂ ਮੁਸਲਮਾਨਾਂ ਨੂੰ ਇੱਕ ਗਵਰਨਮੈਂਟ ਕਾਲਜ ਗਿਫਟ ਕੀਤਾ, ਤੋਹਫਾ ਦਿੱਤਾ ਕਿ ਮੁਸਲਮਾਨ ਐਜੂਕੇਟ ਹੋਣ, ਠੀਕ ਹੈ ਜੀ, ਐਜੂਕੇਟ ਹੋਣਗੇ ਤਾਂ ਉਹ ਚੰਗੇ ਬਣਨਗੇ, ਜਿਸ ਜਿਸ ਪ੍ਰੋਫੈਸ਼ਨ ਦੇ ਵਿੱਚ ਵੀ ਜਾਣਗੇ, ਖੇਤੀਬਾੜੀ ਕਰਨਗੇ, ਵਪਾਰ ਕਰਨਗੇ, ਅਫਸਰ ਬਣਨਗੇ, ਹੈ ਜੀ, ਪੋਲੀਟੀਸ਼ੀਅਨ ਬਣਨਗੇ, ਠੀਕ ਹੈ ਜੀ।
ਜੀ
ਉਸ ਤੋਂ ਬਾਅਦ ਤੁਸੀਂ ਅੱਜ ਤੱਕ ਦੇਖ ਲਓ ਜੀ, ਉਰੇ ਕੋਈ ਇੱਕ ਉਹੀ ਕਾਲਜ ਦੇ ਵਿੱਚ ਉਹ ਕੋਰਸਿਸ ਐਡ ਔਨ ਕਰ ਰਹੇ ਹੈ, ਬੀਐਡ ਬੀਐਡ ਕੋਰਸ ਕਰਤਾ ਜੀ, ਕੰਪਿਊਟਰ ਕੋਰਸ ਕਰਤਾ ਜੀ। ਉਹ ਬਿਲਡਿੰਗ ਤੋਂ ਇਲਾਵਾ ਤਾਂ ਮੈਨੂੰ ਇੱਕ ਗੱਲ ਇੱਕ ਗੱਲ ਦੱਸ ਦਿਓ, ਮੈਂ ਸਾਰੇ ਲੋਕਾਂ ਨੂੰ ਮਲੇਰਕੋਟਲੇ ਵੱਲੋਂ ਪੁੱਛਣਾ ਚਾਹੁੰਦਾ ਵੀ ਉਹ ਬਿਲਡਿੰਗ ਤੋਂ ਇਲਾਵਾ ਕੋਈ ਹੋਰ ਜਗ੍ਹਾ ਦੇ ਵਿੱਚ ਇਹਨੇ ਕੋਈ ਨਵਾਂ ਕਾਲਜ ਖੜ੍ਹਾ ਕੀਤਾ? ਉਰੇ ਕੁਛ ਵੀ ਨਹੀਂ ਹੈਗਾ।
ਜੀ। ਔਰ ਸਰ, ਇਹ ਜਿਹੜੇ ਜਿਹੜੇ ਕਮੀਆਂ ਤੁਹਾਨੂੰ ਲੱਗ ਤੁਸੀਂ ਮਤਲਬ ਦੇਖੀਆਂ, ਇਹ ਕਮੀਆਂ ਨੂੰ ਮਤਲਬ ਫਿਲਅਪ ਕਰਨ ਦੇ ਵਿੱਚ ਕੀ ਲੱਗਦਾ ਕਿ ਤੁਸੀਂ ਕਾਮਯਾਬ ਹੋਵੋਗੇ? ਜਾਂ ਇੱਕ ਹ- ਇਹਦੇ ਨਾਲ ਮੈਂ ਹੋਰ ਐਡ ਔਨ ਕਰ ਲਵਾਂ ਆਪਣਾ ਕੁਐਸਚਨ ਕਿ ਜਿਹੜੇ ਹੁਣ ਤੱਕ ਦੇ ਸਾਡੇ ਰਿਪਰੈਜ਼ੈਂਟੇਟਿਵ ਸੀਗੇ, ਉਹਦਾ ਕੀ ਲੱਗਦਾ ਕਿਉਂ ਨਹੀਂ ਕਰ ਸਕੇ ਉਹ, ਕੀ ਕਾਰਨ ਸੀਗਾ?
ਦੇਖੋ ਜੀ, ਜਿਹੜੇ ਹੁਣ ਤੱਕ ਦੇ ਰਿਪਰੈਜ਼ੈਂਟੇਟਿਵ ਸੀਗੇ, ਠੀਕ ਹੈ ਜੀ, ਉਹਨਾਂ ਨੇ ਇਹਦੇ ਬਾਰੇ ਕੋਈ ਧਿਆਨ ਨਹੀਂ ਦਿੱਤਾ, ਠੀਕ ਹੈ ਜੀ। ਉਹਨਾਂ ਨੇ ਮਲੇਰਕੋਟਲੇ ਬਾਰੇ ਸਿਰਫ ਉਹ ਕੌ- ਅਗਰ ਨਹੀਂ ਧਿਆਨ ਦਿੱਤਾ ਹੁੰਦਾ, ਇਹ ਚੀਜ਼ਾਂ ਦਿਖਦੀਆਂ ਜੀ, ਇਹ ਚੀਜ਼ਾਂ ਗਰਾਊਂਡ 'ਤੇ ਦਿਖਣੀਆਂ ਚਾਹੀਦੀਆਂ। ਮੇਰੇ ਕਹਿਣ ਨਾਲ ਇਹ ਚੀਜ਼ਾਂ ਖਤਮ ਨਹੀਂ ਹੋਈਆਂ, ਨਾ ਮੇਰੇ ਕਹਿਣ ਨਾਲ ਇਹ ਚੀਜ਼ਾਂ ਇਹ ਚੀਜ਼ਾਂ ਅੱਜ ਹੀ ਤਾਰੀਖ ਵਿੱਚ ਬਣੀਆਂ ਹੋਈਆਂ। ਅਗਰ ਕੁਛ ਹੈ ਤਾਂ ਮੈਨੂੰ ਦਿਖਾਓ ਕੀ ਹੈ।
ਜੀ ਸਰ।
ਆਹ ਸੜਕੀਆਂ ਆਹ ਸੜਕਾਂ ਦੇ ਕਿੰਨਾ ਟਾਈਲਾਂ ਲਾਤੀਆਂ, ਉਹ ਲਾਤੀਆਂ, ਕੋਈ ਕਿੰਨਾ ਪੁਲ ਬਣਾਤਾ, ਪੁਲੀ ਬਣਾਤੀ, ਕੀ ਡਿਵੈਲਪਮੈਂਟ ਹੈ ਇਹ?
ਸਰ, ਕਈ ਪਾਰਟੀਆਂ ਦੇ ਰਿਪਰੈਜ਼ੈਂਟੇਟਿਵ ਰਹੇ, ਸ਼੍ਰੋਮਣੀ ਦ- ਅ- ਅਕਾਲੀ ਦਲ ਦਾ ਵੀ ਉਰੇ ਰਿਪਰੈਜ਼ੈਂਟੇਟਿਵ ਰਿਹਾ ਔਰ ਤੁਹਾਡੀ ਪਾਰਟੀ ਦੇ ਵੀ ਰਿਪਰੈਜ਼ੈਂਟੇਟਿਵ ਰਹੇ। ਕੀ ਲੱਗਦਾ ਹੈ ਮਤਲਬ ਅ, ਮਤਲਬ ਕਿਸੇ ਵੀ ਦੌਰ ਦੇ ਵਿੱਚ ਕੋਈ ਮਤਲਬ ਚੇਂਜ ਆਈ ਨਹੀਂ ਮਲੇਰਕੋਟਲੇ ਦੇ ਵਿੱਚ?
ਦੇਖੋ ਜੀ, ਜੋ ਮਲੇਰਕੋਟਲੇ ਦੇ ਵਿੱਚ ਮੈਡੀਕਲ ਫੈਸਿਲਿਟੀ ਦੀ ਸਭ ਤੋਂ ਵੱਡੀ ਗੱਲ, ਉਸ ਤੋਂ ਬਾਅਦ ਐਜੂਕੇਸ਼ਨ ਦੀ, ਠੀਕ ਹੈ ਜੀ, ਇਹਨਾਂ ਨੇ ਕਿਸੇ ਬੰਦੇ ਨੇ ਵੀ ਇਸ ਨਜ਼ਰੀਏ ਨਾਲ ਮਲੇਰਕੋਟਲੇ ਨੂੰ ਨਹੀਂ ਵੇਖਿਆ, ਠੀਕ ਹੈ ਜੀ, ਤਾਂ ਕਿ ਉਹ ਕੁਛ ਇਹਦੇ ਵਿੱਚ ਮਲੇਰਕੋਟਲੇ ਬਾਰੇ ਕਰ ਸਕਦੇ। ਅਗਰ ਵੇਖਦੇ ਤਾਂ ਇਹ ਕਰਦੇ, ਤਾਂ ਅਨਫੋਰਚੂਨੇਟਲੀ ਜੀ ਨਹੀਂ ਹੈਗਾ।
ਜੀ। ਔਰ ਇਮਰਾਨ ਸਾਹਿਬ, in the end, before I conclude, ਇਹਦੇ ਚ ਅ, ਮਲੇਰਕੋਟਲਾ ਵਾਸੀ ਜੋ ਡਿਸਟ੍ਰਿਕਟ ਸੰਗਰੂਰ ਦੇ ਵੋਟਰਸ ਹੈ, ਉਹਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਇਹੀ ਅਪੀਲ ਕਰੂੰਗਾ ਕਿ ਆਪਾਂ ਸਾਰੇ ਜਣੇ ਬਿਲਕੁਲ ਤਕੜੇ ਹੋ ਕੇ ਖਹਿਰਾ ਸਾਹਿਬ ਨੂੰ ਆਪਣੀ ਇੱਕ ਇੱਕ ਕੀਮਤੀ ਵੋਟ ਪਾ ਕੇ ਉਹਨੂੰ ਜਿਤਾ ਕੇ ਭੇਜੀਏ, ਤਾਂ ਕਿ ਉਹ ਆਪਣੇ ਹਰ ਮਸਲੇ ਦੇ ਵਿੱਚ, ਹੈ ਜੀ, ਬਿਲਕੁਲ ਦਲੇਰੀ ਦੇ ਨਾਲ ਬੇਬਾਕ ਹੋ ਕੇ ਆਪਣੀ ਗੱਲ ਪਾਰਲੀਮੈਂਟ 'ਚ ਰੱਖਣ ਅਤੇ ਆਪਾਂ ਉਹਨਾਂ ਤੋਂ ਰਾਤ ਦਿਨ ਉਹਨਾਂ ਤੋਂ ਕੰਮ ਲਈਏ ਤੇ ਮਲੇਰਕੋਟਲੇ ਦੇ ਮਸਲੇ ਤੇ ਖਾਸ ਤੌਰ ਤੇ ਮਲੇਰਕੋਟਲੇ, ਕਿਉਂਕਿ ਅਸੀਂ ਮਲੇਰਕੋਟਲੇ ਬਿਲੋਂਗ ਕਰਦੇ ਹਾਂ, ਮਲੇਰਕੋਟਲੇ ਦੇ ਮਸਲੇ ਆਪਾਂ ਉਹਨਾਂ ਤੋਂ ਹੱਲ ਕਰਾਈਏ।
ਬਹੁਤ ਬਹੁਤ।